ਭੰਜਾ ਸੀ ਕਰਨ ਬਜੋਤ ਮੁੰਡਾ ਜੀਸਟ ਜੋਬ ਕਰਦਾ ਏ ਇਹ ਕੋਈ ਸ਼ਾਮੀ 7:30 ਵਜੇ ਦੇ ਆਲਮੋਸਟ ਪੁਲਸ ਲਾਈਨ ਤੋਂ ਆਪਣਾ ਗੱਡੀ ਲੈ ਕੇ ਬਾਜ਼ਾਰ ਦੇ ਕੋਲ ਤੋਂ ਆਇਆ ਸੀਗਾ ਅਸੋ ਗੱਡੀ ਕੋਈ ਜ਼ਿਆਦਾ ਨਹੀਂ ਪੁਲਸ ਲਾਈਨ ਤੋਂ 5-7 ਕਿਲੋਮੀਟਰ ਗੱਡੀ ਸ਼ਹਿਰ ਤੱਕ ਚੱਲੀ ਆ ਉਹ ਸਮਝ ਨਹੀਂ ਲੱਗੀ ਕੋਈ ਸਰਕਟ ਸ਼ਾਰਟ ਹੋ ਗਿਆ ਆਪਣਾ ਅੰਦਰ ਉਹਦੇ ਨਾਲ ਜਿਹੜੀ ਆ ਬੋਡੀ ਚੌਂਕ ਤੋਂ ਜਦੋਂ ਟਰਨ ਕੀਤੀ ਵਾਪਸ ਮੁੜਿਆ ਪੁਲਸ ਲਾਈਨ ਨੂੰ ਉਦੋਂ ਗੱਡੀ ਨੂੰ ਅੱਗ ਨੇ ਲਪੇਟ ਚ ਲੈ ਲਿਆ ਗੱਡੀ ਲਾਕ ਹੋ ਗਈ ਫਿਰ ਸ਼ਹਿਰ ਦੇ ਲੋਕਾਂ ਨੇ ਸ਼ਹਿਰਦਾਰੀ ਹੋਣ ਕਰਕੇ ਇਹਨੂੰ ਮਤਲਬ ਬੰਦ ਖੋਲ ਕੇ ਭੰਨ ਤੋੜ ਕੇ ਅੰਦਰੋਂ ਬਚਾ ਲਿਆ ਮੁੰਡਾ ਤੇ ਠੀਕ ਠਾਕ ਹੈ ਪਰ ਗੱਡੀ ਦਾ ਕਾਫੀ ਜਿਹੜਾ ਨੁਕਸਾਨ ਹੋਇਆ ਇਹਦਾ ਕਿਸਮਤ ਤੇ ਗਰਮੀ ਦੇ ਵੀ ਜ਼ਾਲਤ ਸੀ ਫਿਰ ਗੱਡੀ ਵੀ ਤੁਹਾਡੀ ਲੋਕ ਚੱਲੀ ਆ ਦੇਖੋ ਜੀ ਸਾਡੇ ਕੋਲ ਕੋਈ ਨਾ ਤਜਰਬਾ ਨਹੀਂ ਹੈ ਜਿਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਤੇ ਕੋਈ ਮਾਹੀ ਦੱਸ ਸਕਦਾ ਵੀ ਗੱਡੀ ਨੂੰ ਅੱਗ ਕਿਉਂ ਲੱਗੀ ਕਾਰਨ ਕੀ ਆ ਸਾਡੀ ਤੇ ਸਮਝ ਮੁਤਾਬਕ ਇਹੋ ਜੀ ਆ ਵੀ ਸ਼ਾਇਦ ਇਹਦਾ ਕੋਈ ਸਰਕਟ ਸ਼ਾਰਟ ਹੋਣ ਕਰਕੇ ਗੱਡੀ ਨੂੰ ਅੱਗ ਲੱਗੀ ਆ ਇੰਜੀਨੀਅਰ ਆ ਜੀ ਇੱਥੇ ਕੋਈ ਨਹੀਂ ਆ ਜੀ ਅਜੇ ਤੇ ਉਹ ਆਪਣੇ ਜਿਹੜੇ ਆਏ ਸੀਗੇ ਉਹ ਖੈਰ ਬਗਰੇਡ ਵਾਲੇ ਉਹ ਵੀ ਕੁਦਰਤੀ ਦੀ ਟਾਪ ਰਹੇ ਸੀਗੇ ਤੇ ਉਹਨਾਂ ਨੂੰ ਪਤਾ ਲੱਗਾ ਉਹਨਾਂ ਨੇ ਆਣ ਕੇ ਕਾਫੀ ਇਹਨਾਂ ਦੀ ਜਨਨੇ ਉਹਨਾਂ ਨੇ ਹੈਲਪ ਕੀਤੀ ਆ ਤੇ ਗੱਡੀ ਦਾ ਜਿਹ ਨੁਕਸਾਨ ਹੋਦੋਂ ਜ਼ਿਆਦਾ ਅੰਦਰ ਦਾ ਬਚਾਅ ਹੋ ਗਿਆ ਸ਼ੀਸ਼ਾ ਛੂਟਾ ਨੂੰ ਅੰਦਰ ਅੱਗ ਨਹੀਂ ਗਈ ਉਹ ਤੋਂ ਕੰਟਰੋਲ ਕਰ ਲਿਆ ਉਹਨਾਂ ਨੇ ਜੋ ਬੰਦੇ ਤੁਹਾਡੇ ਸਾਹਮਣੇ ਇੰਜੀਨਰ ਕਿੰਨਾ ਕੁ ਲਾਸ ਹੋਇਆ ਇਹਦੇ ਬਾਰੇ ਤੇ ਉਹ ਐਕਸਪਰਟ ਹੀ ਦੇ ਕੇ ਦੱਸ ਸਕਦਾ ਤੇ ਬਾਕੀ ਇਕੱਲਾ ਹੀ ਮੁੰਡਾ ਲੜਕਾ ਹੀ ਸੀਗਾ ਜੀ ਠੀਕ ਹੈ ਜੀ ਬਿਲਕੁਲ ਠੀਕ ਹੈ ਉਹਨੂੰ ਕੱਢ ਲਿਆ ਸ਼ਹਿਰ ਦੇ ਵਿੱਚ ਸੀਗੀ ਮਤਲਬ ਰਾਸ਼ਟਰੀਗਾ ਔਰ ਸ਼ਹਿਰ ਦੇ ਆਸ-ਪਾਸ ਦੇ ਜਿਹੜੇ ਲੋਕ ਦੁਕਾਨਦਾਰ ਆ ਉਹਨਾਂ ਨੇ ਕਾਫੀ ਮਦਦ ਕੀਤੀ ਤੇ ਉਹਨੂੰ ਸਾਰਿਆਂ ਦੀ ਮਦਦ ਨਾਲ ਜਿਹੜਾ ਗੱਡੀ ਦਾ ਬੰਡ ਫਟ ਕੇ ਤੇ ਉਹਨੂੰ ਮਤਲਬ ਬਚਾ ਲਿਆ ਕੱਢ ਲਿਆ ਸੇਫ ਆ ਜੀ ਬਿਲਕੁਲ ਸਿਕਿਉਰ ਆ ਜੀ ਇਹ ਇੰਜਨ ਸਾਰਾ ਮੈਲਟ ਹੋ ਗਿਆ ਲੱਗਦਾ ਇੰਜਨ ਹੁਣ ਉੱਤੇ ਸਾਹਮਣੇ ਨਜ਼ਰ ਆ ਹੀ ਰਿਹਾ ਜੀ ਸਾਰਾ ਮੈਲਟ ਹੋ ਗਿਆ ਉਹ ਤੇ ਪਤਾ ਨਹੀਂ ਲੱਗ ਰਿਹਾ ਇੰਜਨ ਦਾ ਕੀ ਲਾਸ ਹੋਇਆ ਇਹ ਤੇ ਕੱਲ ਐਕਸਪਰਟ ਦੇ ਕੋਲ ਜਾਊਗੀ ਗੱਡੀ ਫੇਰੀ ਪਤਾ ਚੱਲੂਗਾ ਜੀ ਕਿੰਨਾ ਕਿੰਨਾ ਲਾਸ ਹੋਇਆ ਬੇਟੇ ਰਿਪੇਅਰ ਵੀ ਕਰਾਈ ਸੀ ਜੀ ਗੱਡੀ ਬਿਲਕੁਲ ਨਵਾਂ ਮਾਡਲ ਆ ਜੀ ਕਦੀ ਰਿਪੇਅਰ ਕਰਾਈ ਨਹੀਂ ਇਹ ਮੇਰੇ ਖਾਲ 23 ਮਾਡਲ ਆ ਇਹ ਜੋ ਨਵੀਂ ਗੱਡੀ ਆ ਉਹ ਗੱਡੀ ਲੜਕੇ ਨੇ ਲਈ ਉਹ ਬਾਹਰ ਗਿਆ ਉਹਨੇ ਸ਼ੌਕ ਨਾਲ ਲਈ ਸੀ ਗੱਡੀ ਚੱਲੀ ਵੀ ਬਹੁਤ ਘੱਟ ਐ ਆਲਮੋਸਟ ਮੇਰੇ ਖੜੇ 4-5000 ਕਿਲੋਮੀਟਰ ਚ 10000 ਕਿਲੋਮੀਟਰ ਸਮਥਿੰਗ ਚੱਲੀ ਹੋਣੀ ਆ ਗੱਡੀ ਵੀ ਬਹੁਤ ਥੋੜੀ ਚੱਲੀ ਨਵੀਂ ਗੱਡੀ ਹੈ ਜੇ ਅੱਗ ਲੱਗਣ ਦੇ ਕਾਰਨਾਂ ਦਾ ਹੁਣ ਕੁਛ ਪਤਾ ਨਹੀਂ ਲੱਗਿਆ ਇਹ ਤੇ ਹੁਣ ਮਾਰ ਹੀ ਦੱਸ ਸਕਦੇ ਵੀ ਇਹ ਕਾਰ ਕਿਉਂ ਲੱਗੀ ਅੱਗ ਅੱਗ ਕਿੰਨਾ ਕੁ ਮਾਤਾਂ ਲੱਗਿਆ ਜਾਂ ਕਿਸ ਤਰ੍ਹਾਂ ਲੱਗਦਾ ਦਰਸਲ ਲੜਕਾ ਦੱਸ ਰਿਹਾ ਵੀ ਉਹਨੂੰ ਥੋੜੀ ਸਮੈਲ ਆਈ ਆ ਪਰ ਬਾਹਰ ਦੇ ਲੋਕਾਂ ਨੇ ਦੇਖਿਆ ਫਿਰ ਉਹਨੂੰ ਰੋਲਾ ਪਾਇਆ ਵੀ ਤੇਰੀ ਗੱਡੀ 'ਚ ਨਾ ਅੱਗ ਬੰਡ ਬੰਦ ਸੀਗਾ ਅੱਗ ਉੱਪਰੋਂ ਨਿਕਲ ਦੀ ਬਜਾਏ ਥੱਲੇ ਨੂੰ ਨਿਕਲੀ ਉਹ ਜਦੋਂ ਥੱਲੇ ਨੂੰ ਲਾਟਾਂ ਨਿਕ ਉਹ ਸ਼ਹਿਰ ਦੇ ਬੰਦੋ ਨੇ ਰੌਲਾ ਪਾਇਆ ਵੀ ਤੇਰੀ ਗੱਡੀ ਨੂੰ ਅੱਗ ਲੱਗ ਗਈ ਆ ਉਹਨੇ ਜਦੋਂ ਉਹ ਗੱਡੀ ਜਿਹੜੀ ਲੌਕ ਹੋ ਗਈ ਉਹ ਅੰਦਰ ਧੂਏ ਨਾਲ ਸਟੀਮ ਬਣ ਗਈ ਉਹਦਾ ਵੀ ਦਮ ਘੁੱਟਣ ਲੱਗ ਪਿਆ ਅੰਦਰ ਉਹਨੇ ਰੌਲਾ ਪਾਇਆ ਸ਼ਹਿਰ ਦੇ ਲੋਕਾਂ ਨੇ ਫੌਂਡ ਫਟਿਆ ਤਾਂ ਫੌਂਡ ਫਟ ਗਿਆ ਉਹ ਗੱਡੀ ਨੂੰ ਅਨਲੌਕ ਕੀਤਾ ਤੇ ਉਹਨੂੰ ਬਾਹਰ ਕੱਢਿਆ ਜਗੀਰ ਟਾਇਰ ਵਗੈਰਾ ਬਿਲਕੁਲ ਠੀਕ ਹੈ ਟਾਇਰ ਠੀਕ ਹੈ ਪੱਕੀ 베ਰਿੰਗ ਜਿਹੜੀ ਟੋਟਲ ਲੌਸ ਹੋ ਗਈ ਆ ਬਾਕੀ ਇੰਜਨ ਦਾ ਹੁਣ ਸਿਰੇ ਐਕਸਪਰਟ ਹੀ ਜਿਹੜਾ ਉਹ ਵੇਖ ਕੇ ਦੱਸੂਗਾ